ਅਜਨਾਲਾ ਦੇ ਪਿੰਡ ਤਲਵੰਡੀ ਦੇ ਵਸਨੀਕ ਦਾ ਪੁੱਤਰ, ਜੋ ਕਿ ਅਭੀਜੋਤ ਸਿੰਘ 8 ਸਾਲਾਂ ਦਾ ਹੈ, ਪਿਛਲੇ 3 ਸਾਲਾਂ ਤੋਂ ਗੁਰਦੇ ਦੀ ਗੰਭੀਰ ਬਿਮਾਰੀ ਨਾਲ ਪੀੜਿਤ ਹੈ। ਹਾਲ ਹੀ ਵਿੱਚ ਆਏ ਹੜ੍ਹ ਕਾਰਨ ਉਸਦੇ ਘਰ ਅਤੇ ਜ਼ਮੀਨ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਏ ਸਨ, ਜਿਸ ਕਾਰਨ ਪਰਿਵਾਰ ਬੱਚੇ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਸੀ। ਬੱਚੇ ਦੀ ਹਾਲਤ ਬਾਰੇ ਜਾਣਕਾਰੀ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਟਵੀਟ ਕਰਕੇ ਐਲਾਨ ਕੀਤਾ ਕਿ ਅਭੀਜੋਤ ਦਾ ਪੂਰਾ ਇਲਾਜ ਸਰਕਾਰ ਵੱਲੋਂ ਕਰਵਾਇਆ ਜਾਵੇਗਾ। ਹੁਣ ਬੱਚੇ ਨੂੰ ਅੰਮ੍ਰਿਤਸਰ ਦੇ ਬੇਬੇ ਨਾਨਕੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਉਸ ਦਾ ਮੁਫਤ ਇਲਾਜ ਚੱਲ ਰਿਹਾ ਹੈ।
ਐਕਚੁਅਲੀ ਇਹਨੂੰ 3 ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਆਈ ਹੁੰਦਾ, 3 ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਬੱਚੇ ਦੀ ਚਾਚੀ ਜੋਵਨਪ੍ਰੀਤ ਕੌਰ ਨੇ ਦੱਸਿਆ ਕਿ ਅਭੀਜੋਤ ਦਾ ਇਲਾਜ ਪਿਛਲੇ ਸਮੇਂ ਚੰਡੀਗੜ੍ਹ ਤੋਂ ਚੱਲਦਾ ਸੀ, ਪਰ ਦਵਾਈਆਂ ਅਤੇ ਇਲਾਜ ਦੇ ਖਰਚੇ ਕਾਰਨ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਬਦਤਰ ਹੋ ਗਈ। ਹੜ੍ਹ ਕਾਰਨ ਘਰ ਅਤੇ ਖੇਤ ਤਬਾਹ ਹੋਣ ਨਾਲ ਪਿਛਲੇ 15-20 ਦਿਨਾਂ ਤੋਂ ਇਲਾਜ ਪੂਰੀ ਤਰ੍ਹਾਂ ਰੁਕਿਆ ਹੋਇਆ ਸੀ। ਇਸ ਤੋਂ ਬਾਅਦ ਇੱਕ ਰਾਹਤ ਟੀਮ ਨੇ ਜਦੋਂ ਬੱਚੇ ਦੀ ਮਾੜੀ ਹਾਲਤ ਦੇਖੀ ਤਾਂ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
3 ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ, ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ, ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ। ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰ ਦੇ ਹਸਤਖੇਪ ਨਾਲ ਉਹਨਾਂ ਨੂੰ ਦੁਬਾਰਾ ਜੀਵਨ ਦੀ ਉਮੀਦ ਮਿਲੀ ਹੈ। ਉਹਨਾਂ ਨੇ ਉਮੀਦ ਜਤਾਈ ਕਿ ਅਭੀਜੋਤ ਜਲਦੀ ਸਿਹਤਮੰਦ ਹੋ ਸਕੇਗਾ ਤੇ ਨਾਲ ਹੀ ਸਕੂਲ ਜਾਵੇਗਾ। ਅੱਗੋਂ ਹੜ੍ਹ ਕਾਰਨ ਤਬਾਹੀ ਨਾਲ ਜੂਝਦੇ ਪਰਿਵਾਰ ਲਈ ਇਹ ਸਰਕਾਰੀ ਮਦਦ ਕਿਸੇ ਵੱਡੇ ਸਹਾਰੇ ਤੋਂ ਘੱਟ ਨਹੀਂ। ਅਜਨਾਲਾ ਦੇ ਪਿੰਡ ਤਲਵੰਡੀ ਦੇ ਵਸਨੀਕ ਦਾ ਪੁੱਤਰ, ਜੋ ਕਿ ਅਭੀਜੋਤ ਸਿੰਘ 8 ਸਾਲਾਂ ਦਾ ਹੈ, ਪਿਛਲੇ 3 ਸਾਲਾਂ ਤੋਂ ਗੁਰਦੇ ਦੀ ਗੰਭੀਰ ਬਿਮਾਰੀ ਨਾਲ ਪੀੜਿਤ ਹੈ। ਹਾਲ ਹੀ ਵਿੱਚ ਆਏ ਹੜ੍ਹ ਕਾਰਨ ਉਸਦੇ ਘਰ ਅਤੇ ਜ਼ਮੀਨ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਏ ਸਨ, ਜਿਸ ਕਾਰਨ ਪਰਿਵਾਰ ਬੱਚੇ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਸੀ। ਬੱਚੇ ਦੀ ਹਾਲਤ ਬਾਰੇ ਜਾਣਕਾਰੀ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਟਵੀਟ ਕਰਕੇ ਐਲਾਨ ਕੀਤਾ ਕਿ ਅਭੀਜੋਤ ਦਾ ਪੂਰਾ ਇਲਾਜ ਸਰਕਾਰ ਵੱਲੋਂ ਕਰਵਾਇਆ ਜਾਵੇਗਾ। ਹੁਣ ਬੱਚੇ ਨੂੰ ਅੰਮ੍ਰਿਤਸਰ ਦੇ ਬੇਬੇ ਨਾਨਕੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਉਸ ਦਾ ਮੁਫਤ ਇਲਾਜ ਚੱਲ ਰਿਹਾ ਹੈ।
ਐਕਚੁਅਲੀ ਇਹਨੂੰ 3 ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਐਂ ਹੀ ਹੁੰਦਾ, 3 ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਬੱਚੇ ਦੀ ਚਾਚੀ ਜੋਬਨਪ੍ਰੀਤ ਕੌਰ ਨੇ ਦੱਸਿਆ ਕਿ ਅਭੀਜੋਤ ਦਾ ਇਲਾਜ ਪਿਛਲੇ ਸਮੇਂ ਚੰਡੀਗੜ੍ਹ ਤੋਂ ਚੱਲਦਾ ਸੀ, ਪਰ ਦਵਾਈਆਂ ਅਤੇ ਇਲਾਜ ਦੇ ਖਰਚੇ ਕਾਰਨ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਬਦਤਰ ਹੋ ਗਈ। ਹੜ੍ਹ ਕਾਰਨ ਘਰ ਅਤੇ ਖੇਤ ਤਬਾਹ ਹੋਣ ਨਾਲ ਪਿਛਲੇ 15-20 ਦਿਨਾਂ ਤੋਂ ਇਲਾਜ ਪੂਰੀ ਤਰ੍ਹਾਂ ਰੁਕਿਆ ਹੋਇਆ ਸੀ। ਇਸ ਤੋਂ ਬਾਅਦ ਇੱਕ ਰਾਹਤ ਟੀਮ ਨੇ ਜਦੋਂ ਬੱਚੇ ਦੀ ਮਾੜੀ ਹਾਲਤ ਦੇਖੀ ਤਾਂ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
3 ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ, ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ, ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ। ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰ ਦੇ ਹਸਤਖੇਪ ਨਾਲ ਉਹਨਾਂ ਨੂੰ ਦੁਬਾਰਾ ਜੀਵਨ ਦੀ ਉਮੀਦ ਮਿਲੀ ਹੈ। ਉਹਨਾਂ ਨੇ ਉਮੀਦ ਜਤਾਈ ਕਿ ਅਭੀਜੋਤ ਜਲਦੀ ਸਿਹਤਮੰਦ ਹੋ ਸਕੇਗਾ ਤੇ ਨਾਲ ਹੀ ਸਕੂਲ ਜਾਵੇਗਾ। ਅੱਗੋਂ ਹੜ੍ਹ ਕਾਰਨ ਤਬਾਹੀ ਨਾਲ ਜੂਝਦੇ ਪਰਿਵਾਰ ਲਈ ਇਹ ਸਰਕਾਰੀ ਮਦਦ ਕਿਸੇ ਵੱਡੇ ਸਹਾਰੇ ਤੋਂ ਘੱਟ ਨਹੀਂ। ਅਜਨਾਲਾ ਦੇ ਪਿੰਡ ਤਲਵੰਡੀ ਦੇ ਵਸਨੀਕ ਦਾ ਪੁੱਤਰ, ਜੋ ਕਿ ਅਭੀਜੋਤ ਸਿੰਘ 8 ਸਾਲਾਂ ਦਾ ਹੈ, ਪਿਛਲੇ 3 ਸਾਲਾਂ ਤੋਂ ਗੁਰਦੇ ਦੀ ਗੰਭੀਰ ਬਿਮਾਰੀ ਨਾਲ ਪੀੜਿਤ ਹੈ। ਹਾਲ ਹੀ ਵਿੱਚ ਆਏ ਹੜ੍ਹ ਕਾਰਨ ਉਸਦੇ ਘਰ ਅਤੇ ਜ਼ਮੀਨ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਏ ਸਨ, ਜਿਸ ਕਾਰਨ ਪਰਿਵਾਰ ਬੱਚੇ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਸੀ। ਬੱਚੇ ਦੀ ਹਾਲਤ ਬਾਰੇ ਜਾਣਕਾਰੀ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਟਵੀਟ ਕਰਕੇ ਐਲਾਨ ਕੀਤਾ ਕਿ ਅਭੀਜੋਤ ਦਾ ਪੂਰਾ ਇਲਾਜ ਸਰਕਾਰ ਵੱਲੋਂ ਕਰਵਾਇਆ ਜਾਵੇਗਾ। ਹੁਣ ਬੱਚੇ ਨੂੰ ਅੰਮ੍ਰਿਤਸਰ ਦੇ ਬੇਬੇ ਨਾਨਕੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਉਸ ਦਾ ਮੁਫਤ ਇਲਾਜ ਚੱਲ ਰਿਹਾ ਹੈ।
ਐਕਚੁਅਲੀ ਇਹਨੂੰ 3 ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਐਂ ਹੀ ਹੁੰਦਾ, 3 ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਬੱਚੇ ਦੀ ਚਾਚੀ ਜੋਬਨਪ੍ਰੀਤ ਕੌਰ ਨੇ ਦੱਸਿਆ ਕਿ ਅਭੀਜੋਤ ਦਾ ਇਲਾਜ ਪਿਛਲੇ ਸਮੇਂ ਚੰਡੀਗੜ੍ਹ ਤੋਂ ਚੱਲਦਾ ਸੀ, ਪਰ ਦਵਾਈਆਂ ਅਤੇ ਇਲਾਜ ਦੇ ਖਰਚੇ ਕਾਰਨ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਬਦਤਰ ਹੋ ਗਈ। ਹੜ੍ਹ ਕਾਰਨ ਘਰ ਅਤੇ ਖੇਤ ਤਬਾਹ ਹੋਣ ਨਾਲ ਪਿਛਲੇ 15-20 ਦਿਨਾਂ ਤੋਂ ਇਲਾਜ ਪੂਰੀ ਤਰ੍ਹਾਂ ਰੁਕਿਆ ਹੋਇਆ ਸੀ। ਇਸ ਤੋਂ ਬਾਅਦ ਇੱਕ ਰਾਹਤ ਟੀਮ ਨੇ ਜਦੋਂ ਬੱਚੇ ਦੀ ਮਾੜੀ ਹਾਲਤ ਦੇਖੀ ਤਾਂ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
3 ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ। ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰ ਦੇ ਹਸਤਖੇਪ ਨਾਲ ਉਹਨਾਂ ਨੂੰ ਦੁਬਾਰਾ ਜੀਵਨ ਦੀ ਉਮੀਦ ਮਿਲੀ ਹੈ। ਉਹਨਾਂ ਨੇ ਉਮੀਦ ਜਤਾਈ ਕਿ ਅਭੀਜੋਤ ਜਲਦੀ ਸਿਹਤਮੰਦ ਹੋ ਸਕੇਗਾ ਤੇ ਨਾਲ ਹੀ ਸਕੂਲ ਜਾਵੇਗਾ। ਅੱਗੋਂ ਹੜ੍ਹ ਕਾਰਨ ਤਬਾਹੀ ਨਾਲ ਜੂਝਦੇ ਪਰਿਵਾਰ ਲਈ ਇਹ ਸਰਕਾਰੀ ਮਦਦ ਕਿਸੇ ਵੱਡੇ ਸਹਾਰੇ ਤੋਂ ਘੱਟ ਨਹੀਂ। ਅਜਨਾਲਾ ਦੇ ਪਿੰਡ ਤਲਵੰਡੀ ਦੇ ਵਸਨੀਕ ਦਾ ਪੁੱਤਰ, ਜੋ ਕਿ ਅਭੀਜੋਤ ਸਿੰਘ 8 ਸਾਲਾਂ ਦਾ ਹੈ, ਪਿਛਲੇ 3 ਸਾਲਾਂ ਤੋਂ ਗੁਰਦੇ ਦੀ ਗੰਭੀਰ ਬਿਮਾਰੀ ਨਾਲ ਪੀੜਿਤ ਹੈ। ਹਾਲ ਹੀ ਵਿੱਚ ਆਏ ਹੜ੍ਹ ਕਾਰਨ ਉਸਦੇ ਘਰ ਅਤੇ ਜ਼ਮੀਨ ਪੂਰੀ ਤਰ੍ਹਾਂ ਪਾਣੀ 'ਚ ਡੁੱਬ ਗਏ ਸਨ, ਜਿਸ ਕਾਰਨ ਪਰਿਵਾਰ ਬੱਚੇ ਦਾ ਇਲਾਜ ਕਰਵਾਉਣ ਵਿੱਚ ਅਸਮਰੱਥ ਸੀ। ਬੱਚੇ ਦੀ ਹਾਲਤ ਬਾਰੇ ਜਾਣਕਾਰੀ ਮਿਲਣ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਟਵੀਟ ਕਰਕੇ ਐਲਾਨ ਕੀਤਾ ਕਿ ਅਭੀਜੋਤ ਦਾ ਪੂਰਾ ਇਲਾਜ ਸਰਕਾਰ ਵੱਲੋਂ ਕਰਵਾਇਆ ਜਾਵੇਗਾ। ਹੁਣ ਬੱਚੇ ਨੂੰ ਅੰਮ੍ਰਿਤਸਰ ਦੇ ਬੇਬੇ ਨਾਨਕੀ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਉਸ ਦਾ ਮੁਫਤ ਇਲਾਜ ਚੱਲ ਰਿਹਾ ਹੈ।
ਐਕਚੁਅਲੀ ਇਹਨੂੰ 3 ਸਾਲ ਤੋਂ ਦਿੱਕਤ ਹੈ, ਬੱਚੇ ਦੀਆਂ ਕਿਡਨੀਜ਼ ਖਰਾਬ ਹੈਗੀਆਂ। ਆਪਣੇ ਕੋਲ ਬੱਚਾ ਵੈਸੇ ਕਲੀਨਿਕਲੀ ਸਟੇਬਲ ਹੈਗਾ, ਬਟ ਸਵੈਲਿੰਗ ਦੇ ਨਾਲ ਹੀ ਆਇਆ, ਪੂਰੀ ਬਾਡੀ 'ਚ ਸਵੈਲਿੰਗ ਹੋਈ ਹੈ। ਦਿੱਕਤ 'ਚ ਐਂ ਹੀ ਹੁੰਦਾ, 3 ਸਾਲ ਤੋਂ ਬੱਚੇ ਨੂੰ ਦਿੱਕਤ ਚੱਲ ਰਹੀ ਹੈਗੀ। ਬਾਕੀ ਆਪਾਂ ਨੂੰ ਇੱਥੇ ਟਰੀਟ ਕਰਾਂਗੇ ਇਹਨੂੰ। ਪਹਿਲਾਂ ਇਹਦਾ ਪੀਜੀਆਈ ਤੋਂ ਟਰੀਟਮੈਂਟ ਚੱਲ ਰਿਹਾ, ਆਪਾਂ ਇਹਨੂੰ ਉੱਥੋਂ ਹੀ ਟਰੀਟਮੈਂਟ ਕੰਟੀਨਿਊ ਕਰਾਂਗੇ।
ਬੱਚੇ ਦੀ ਚਾਚੀ ਜੋਵਨਪ੍ਰੀਤ ਕੌਰ ਨੇ ਦੱਸਿਆ ਕਿ ਅਭੀਜੋਤ ਦਾ ਇਲਾਜ ਪਿਛਲੇ ਸਮੇਂ ਚੰਡੀਗੜ੍ਹ ਤੋਂ ਚੱਲਦਾ ਸੀ, ਪਰ ਦਵਾਈਆਂ ਅਤੇ ਇਲਾਜ ਦੇ ਖਰਚੇ ਕਾਰਨ ਪਰਿਵਾਰ ਦੀ ਆਰਥਿਕ ਹਾਲਤ ਬਹੁਤ ਬਦਤਰ ਹੋ ਗਈ। ਹੜ੍ਹ ਕਾਰਨ ਘਰ ਅਤੇ ਖੇਤ ਤਬਾਹ ਹੋਣ ਨਾਲ ਪਿਛਲੇ 15-20 ਦਿਨਾਂ ਤੋਂ ਇਲਾਜ ਪੂਰੀ ਤਰ੍ਹਾਂ ਰੁਕਿਆ ਹੋਇਆ ਸੀ। ਇਸ ਤੋਂ ਬਾਅਦ ਇੱਕ ਰਾਹਤ ਟੀਮ ਨੇ ਜਦੋਂ ਬੱਚੇ ਦੀ ਮਾੜੀ ਹਾਲਤ ਦੇਖੀ ਤਾਂ ਉਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ।
3 ਸਾਲ ਤੋਂ ਇਹ ਬੱਚੇ ਦੀ ਪ੍ਰੋਬਲਮ ਚੱਲਦੀ ਪਈ ਹੈ, ਕਿਡਨੀ ਪ੍ਰੋਬਲਮ ਹੈ। ਤਾਂ ਇਹਨਾਂ ਦੇ ਬਹੁਤ ਹੀ ਬੁਰੇ ਹਾਲਾਤ, ਮਤਲਬ ਜਿੱਦਾਂ ਪਾਣੀ ਆਉਣ ਕਾਰਨ ਸਾਡੇ ਪਿੰਡ ਵਿੱਚ ਇੱਕ ਟੀਮ ਸਾਡੇ ਘਰੇ ਗਈ ਸੀਗੀ, ਉਹਨਾਂ ਨੇ ਹੈਲਪ ਕੀਤੀ ਤਾਂ ਉਹਨਾਂ ਨੇ ਨਿਊਜ਼ ਵਾਲੇ ਸੱਦ ਕੇ ਤਾਂ ਸਾਡੀ ਜਿਹੜੀ ਵੀਡੀਓ ਸੀ ਉਹ ਵਾਇਰਲ ਕੀਤੀ। ਤਾਂ ਇਹ ਖਬਰ ਫਿਰ ਭਗਵੰਤ ਮਾਨ ਕੋ ਸੀਐਮ ਕੋ ਪਹੁੰਚ ਗਈ, ਤਾਂ ਉਹਨਾਂ ਨੇ ਇਹ ਐਕਸ਼ਨ ਲਿਆ ਕਿ ਇਹ ਬੱਚੇ ਦਾ ਬਿਲਕੁਲ ਫ੍ਰੀ ਇਲਾਜ ਕੀਤਾ ਜਾਵੇਗਾ। ਤਾਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਜਿਨ੍ਹਾਂ ਨੇ ਇੰਨੀ ਸਾਡੀ ਹੈਲਪ ਕੀਤੀ ਤਾਂ ਕਿ ਬੱਚਾ ਠੀਕ ਹੋਏ ਤੇ ਪੜ੍ਹ ਲਿਖ ਜਾਏ। ਪਰਿਵਾਰ ਦੇ ਹਾਲਾਤ ਪਹਿਲਾਂ ਠੀਕ ਸੀਗੇ, ਹੁਣ ਇਹ ਬਿਮਾਰੀ ਦੇ ਕਾਰਨ ਹਾਲਾਤ ਵੀ ਬਹੁਤ ਬੁਰੇ ਹੋ ਗਏ ਪਰਿਵਾਰ ਦੇ।
ਪਰਿਵਾਰ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਸਰਕਾਰ ਦੇ ਹਸਤਖੇਪ ਨਾਲ ਉਹਨਾਂ ਨੂੰ ਦੁਬਾਰਾ ਜੀਵਨ ਦੀ ਉਮੀਦ ਮਿਲੀ ਹੈ। ਉਹਨਾਂ ਨੇ ਉਮੀਦ ਜਤਾਈ ਕਿ ਅਭਿਜੋਤ ਜਲਦੀ ਸਿਹਤਮੰਦ ਹੋ ਸਕੇਗਾ ਤੇ ਨਾਲ ਹੀ ਸਕੂਲ ਜਾਵੇਗਾ। ਅੱਗੋਂ ਹੜ੍ਹ ਕਾਰਨ ਤਬਾਹੀ ਨਾਲ ਜੂਝਦੇ ਪਰਿਵਾਰ ਲਈ ਇਹ ਸਰਕਾਰੀ ਮਦਦ ਕਿਸੇ ਵੱਡੇ ਸਹਾਰੇ ਤੋਂ ਘੱਟ ਨਹੀਂ।